Hello and welcome back to Guru Nanak Motors Jalandhar. ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਬਹੁਤ ਹੀ ਡਿਮਾਂਡ ਦੇ ਵਿੱਚ ਰਹਿਣ ਵਾਲੀ SUV, 2025 model Scorpio N। ਇਹ ਰਹਿਣ ਵਾਲਾ ਹੈ ਜੀ Z8 variant. ਇੱਕ ਆਂਦਾ ਜੀ Z8 select, ਜੋ ਚਾਬੀ ਲੱਗ ਕੇ ਸਟਾਰਟ ਹੁੰਦਾ ਹੈ। ਇੱਕ ਆਂਦਾ ਜੀ Z8 simple variant, ਜੋ ਕਿ ਆਹ ਵਾਲਾ ਰਹਿਣ ਵਾਲਾ ਹੈ, ਤੇ ਇੱਕ ਆਂਦਾ ਜੀ Z8 luxury, ਜਿਹਦੇ ਵਿੱਚ 360 ਡਿਗਰੀ ਕੈਮਰਾ ਤੇ ਵੈਂਟੀਲੇਟਡ ਸੀਟਸ ਹੁੰਦੀਆਂ। ਤੇ ਇਹ ਟੌਪ ਤੋਂ ਇੱਕ ਮਾਡਲ ਨੀਚੇ ਰਹਿਣ ਵਾਲਾ ਹੈ ਜੀ, 4x2 variant ਹੈ। ਇਹਦੇ ਵਿੱਚ ਬਸ ਇੰਨਾ ਹੀ ਫਰਕ ਹੈ ਜੀ ਕਿ ਇਹਦੇ 'ਚ ਇੱਕ ਤਾਂ 360 ਡਿਗਰੀ ਕੈਮਰਾ ਨਹੀਂ ਆਂਦਾ ਤੇ ਇੱਕ ਵੈਂਟੀਲੇਟਡ ਸੀਟਸ ਨਹੀਂ ਆਂਦੀਆਂ। ਇਹ 2025 ਫੈਬ 'ਚ ਨਿਕਲੀ ਹੋਈ ਕਾਰ ਹੈ ਜੀ, ਤੁਸੀਂ ਦੇਖ ਸਕਦੇ ਹੋ। ਇਹ ਹੈ ਜੀ ਡੀਜ਼ਲ ਵੇਰੀਐਂਟ 4x2, ਜੋ 172 ਬ੍ਰੇਕ ਹਾਰਸ ਪਾਵਰ ਪ੍ਰੋਡਿਊਸ ਕਰਦਾ ਹੈ ਤੇ 370 ਨਿਊਟਨ ਮੀਟਰ ਆਫ ਟਾਰਕ, ਤੁਸੀਂ ਚੈੱਕ ਕਰ ਸਕਦੇ ਹੋ ਜੀ। ਤੇ ਇਸ ਕਾਰ ਦੀ ਖਾਸੀਅਤ ਇਹ ਹੈ ਕਿ ਇਹਨੂੰ ਪੇਂਟ ਪ੍ਰੋਟੈਕਸ਼ਨ ਫਿਲਮ PPF ਚੜ੍ਹੀ ਹੋਈ ਹੈ, ਜੋ ਕਿ 7 ਸਾਲ ਦੀ ਵਾਰੰਟੀ ਦੇ ਨਾਲ ਹੈ, ਜਿਹਦੀ ਇਨੀਸ਼ੀਅਲ ਕਾਸਟਿੰਗ ਹੈਗੀ ਹੈ ਜੀ 90,000। ਤੇ ਆਹ ਤੁਸੀਂ ਕਾਰ ਦਾ ਵਾਕ ਅਰਾਊਂਡ ਦੇਖ ਸਕਦੇ ਹੋ। ਤੇ ਇਸ ਕਾਰ ਨੂੰ ਆਫਟਰ ਮਾਰਕੀਟ ਕੰਟੀਨੈਂਟਲ ਦੇ ਟਾਇਰਸ ਵੀ ਪਏ ਹੋਏ ਆ, ਜਿਸ ਬਾਰੇ ਅਸੀਂ ਬਾਅਦ ਵਿੱਚ ਗੱਲ ਕਰਾਂਗੇ। ਆਹ ਤੁਸੀਂ ਦੇਖ ਸਕਦੇ ਹੋ ਜੀ ਕਾਰ Scorpio N Z8 4x2 ਆਟੋਮੈਟਿਕ। ਆਹ ਤੁਸੀਂ ਦੇਖ ਸਕਦੇ ਹੋ, 17 ਇੰਚ ਦੇ ਇਹਨੂੰ ਆਫਟਰ ਮਾਰਕੀਟ ਕ੍ਰਾਸ ਕੰਟੈਕਟ ਦੇ ਕੰਟੀਨੈਂਟਲ ਦੇ ਟਾਇਰ ਪਏ ਹੋਏ ਹੈ। ਟਾਇਰ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਿਲਕੁਲ ਹੀ 100% ਪਈ ਹੈ ਜੀ ਇਸ ਟਾਈਮ। ਤੇ ਇਹ ਕੰਪਨੀ ਵਾਲੇ ਟਾਇਰ ਤੋਂ ਇਹਦਾ ਫਰਕ ਇਹ ਹੈ ਕਿ ਜਦੋਂ ਵੀ ਕਾਰ ਖੱਡੇ ਵਗੈਰਾ 'ਚ ਵੱਜੇਗੀ ਜਾਂ ਕੋਈ ਰੋਡ ਬੰਪੀ ਹੋਏਗੀ, ਤਾਂ ਤੁਹਾਨੂੰ ਜ਼ਿਆਦਾ ਕਾਰ ਹਿਲ ਡੁਲ ਨਹੀਂ ਕਰੇਗੀ ਤੇ ਤੁਹਾਡਾ ਰਾਈਡ ਐਕਸਪੀਰੀਅੰਸ ਜੋ ਹੈ ਉਹ ਬਹੁਤ ਹੀ ਕੰਫਰਟੇਬਲ ਹੋ ਜਾਂਦਾ ਹੈ। ਤੇ ਜੋ PPF ਦੀ ਵਾਰੰਟੀ ਹੈ, ਉਹ ਤੁਹਾਨੂੰ ਅਸੀਂ ਬੰਦੇ ਦਾ ਕੰਟੈਕਟ ਵੀ ਦਵਾਂਗੇ, ਤੇ ਜੇ ਤੁਹਾਡੀ PPF ਖਰਾਬ ਹੁੰਦੀ ਹੈ ਤਾਂ ਤੁਸੀਂ ਉੱਥੇ ਜਾ ਕੇ ਸਹੀ ਕਰਾ ਸਕਦੇ ਹੋ, ਜੋ ਵੀ ਅੰਡਰ ਵਾਰੰਟੀ ਹੋਏਗਾ। ਬਾਕੀ ਰਹੀ ਗੱਲ ਕਾਰ ਦੇ ਇੰਟੀਰੀਅਰ ਦੀ, ਤਾਂ ਆਹ ਦੇਖ ਸਕਦੇ ਹੋ ਜੀ ਤੁਸੀਂ, ਕਾਰ ਦਾ ਇੰਟੀਰੀਅਰ ਬਿਲਕੁਲ ਹੀ ਬ੍ਰੈਂਡ ਨਿਊ ਪਿਆ ਹੈ। ਸੀਟ ਤੇ ਇੱਕ ਵੀ ਰਿੰਕਲ ਨਹੀਂ ਹੈ, ਕਿਉਂਕਿ ਕਾਰ ਸਿਰਫ ਔਰ ਸਿਰਫ 13,000 ਚੱਲੀ ਹੈ। ਹਾਂਜੀ, ਬਿਲਕੁਲ 13,000 ਚੱਲੀ ਹੈ। ਸਨਰੂਫ ਵਾਲਾ ਮਾਡਲ ਹੈ ਜੀ, ਤੁਸੀਂ ਦੇਖ ਸਕਦੇ ਹੋ। ਆਹ ਦੇਖ ਸਕਦੇ ਹੋ ਜੀ, ਈਵਨ ਕਿ ਜੋ ਗਲੋਸੀ ਬਲੈਕ ਹੁੰਦਾ, ਉਹ ਤੇ ਕਾਫੀ ਸਕ੍ਰੈਚ ਆ ਜਾਂਦੇ ਆ, ਬਟ ਇਹ ਬਿਲਕੁਲ ਕਲੀਨ ਪਿਆ ਹੈ। ਆਹ ਤੁਸੀਂ ਦੇਖ ਸਕਦੇ ਹੋ ਜੀ, ਪਿੱਛੇ ਵੀ ਸੀਟਸ ਇਹਦੀਆਂ ਇਸ ਟਾਈਮ ਹੈਗੀਆਂ, ਆਹ ਤੁਸੀਂ ਦੇਖ ਸਕਦੇ ਹੋ। ਤੇ ਇਸ ਤਰ੍ਹਾਂ ਦਾ ਕੁਝ ਫਰੰਟ ਵਿਊ ਰਹਿਣ ਵਾਲਾ ਜੀ। ਕਾਰ ਤਾਂ ਬਿਲਕੁਲ ਹੀ ਨਵੀਂ ਪਈ ਹੈ ਜੀ, ਤੁਹਾਨੂੰ ਦਿਖਾਣੇ ਆ ਜੇ ਇੱਕ ਵਾਰ ਬੈਕ ਤੁਹਾਨੂੰ ਬੂਟ ਸਪੇਸ ਦਿਖਾ ਦਈਏ। ਆਹ ਤਾਂ ਜੀ Scorpio ਦਾ ਜੋ ਆਈਕੋਨਿਕ ਹੈਗਾ ਕਿ ਇਸ ਤਰਫ ਨੂੰ ਵਿੰਡੋਜ਼ ਖੁੱਲਦੀ, ਇਸ ਤਰਫ ਨੂੰ ਜੋ ਹੈ ਕਾਰ ਦਾ ਬੂਟ ਖੁੱਲਦਾ ਹੈ। ਤੇ ਆਹ ਤੁਸੀਂ ਦੇਖ ਸਕਦੇ ਹੋ ਜੀ, ਇਸ ਤਰ੍ਹਾਂ ਤੁਸੀਂ ਖਿੱਚ ਕੇ ਇਹਨਾਂ ਨੂੰ ਉੱਪਰ ਚੱਕ ਸਕਦੇ ਹੋ ਸੀਟਾਂ ਨੂੰ। ਆਹ ਇੱਦਾਂ ਲੌਕ ਹੋ ਜਾਣਗੀਆਂ। ਤੇ ਇਸ ਤੋਂ ਬਾਅਦ ਆਹ ਬੂਟ ਸਪੇਸ ਹੈ ਜੀ ਕਾਰ ਦਾ। ਤੇ ਕੁਝ ਇਸ ਤਰ੍ਹਾਂ ਦੀ ਸੀਟ ਕੰਡੀਸ਼ਨ ਹੈ ਜੀ, ਆਹ ਤੁਸੀਂ ਦੇਖ ਸਕਦੇ ਹੋ, ਬਿਲਕੁਲ ਹੀ ਬ੍ਰੈਂਡ ਨਿਊ।
ਬਲੈਕ ਕਲਰ ਦੇ ਵਿੱਚ ਹੈ ਕਾਰ। ਤੁਹਾਨੂੰ ਪਤਾ ਹੀ ਹੈ ਕਿ ਕਾਰ ਬਲੈਕ ਕਲਰ ਦੀ Scorpio ਦੀ ਕਿੰਨੀ ਜ਼ਿਆਦਾ ਡਿਮਾਂਡ ਰਹਿੰਦੀ ਹੈ। ਤੇ ਇਹ ਕਾਰ ਦੀ ਇਨੀਸ਼ੀਅਲ ਕਾਸਟ ਹੈਗੀ ਹੈ ਜੀ 24,50,000, ਬਟ ਕਸਟਮਰ ਨੂੰ PPF ਤੇ ਟਾਇਰ ਪਵਾਉਣ ਤੋਂ ਬਾਅਦ ਪੈ ਗਈ ਸੀ ਜੀ ਕਾਰ 26 ਲੱਖ ਰੁਪਏ ਦੀ। ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਸਕ੍ਰੈਚਲੈਸ ਕੰਡੀਸ਼ਨ ਦੀ ਕਾਰ ਹੈ, ਕੋਈ ਸਕ੍ਰੈਚ ਨਹੀਂ ਹੈ ਕਾਰ ਤੇ। ਹੈਡਲਾਈਟਸ ਤੁਸੀਂ ਦੇਖ ਸਕਦੇ ਹੋ ਕਾਰ ਦੀਆਂ, ਬਹੁਤ ਹੀ ਸੋਹਣੀ ਰਹਿਣ ਵਾਲੀ ਹੈ। ਆਫਟਰ ਮਾਰਕੀਟ ਗ੍ਰਿਲ ਵੀ ਪਈ ਹੋਈ ਹੈ ਜੀ ਕਾਰ ਨੂੰ, ਤੁਸੀਂ ਦੇਖ ਸਕਦੇ ਹੋ ਕ੍ਰੋਮ ਵਾਲੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਕਾਰ ਦੇ ਇੰਟੀਰੀਅਰ ਦੇ ਕੁਝ ਫੀਚਰਸ ਦੀ। ਤੇ ਸਭ ਤੋਂ ਪਹਿਲਾਂ ਤਾਂ ਤੁਸੀਂ ਦੇਖ ਸਕਦੇ ਹੋ ਜੀ ਕਾਰ ਦੇ ਵਿੱਚ ਸਨਰੂਫ ਮਿਲੇਗੀ, ਕਿਉਂਕਿ ਮੋਸਟਲੀ ਜਦੋਂ ਵੀ ਸਾਡੇ ਕੋਲ Scorpio N ਦਾ ਕੋਈ ਕਸਟਮਰ ਆਂਦਾ ਤਾਂ ਉਹਨਾਂ ਦੀ ਡਿਮਾਂਡ ਇਹੀ ਹੁੰਦੀ ਹੈ ਕਿ ਕਾਰ ਦੇ ਵਿੱਚ ਸਨਰੂਫ ਜ਼ਰੂਰ ਹੋਵੇ। ਤੇ ਹੁਣ ਤੁਹਾਨੂੰ ਦੱਸਦੇ ਹਾਂ ਕਾਰ ਦੇ ਫੀਚਰਸ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਜੀ ਕਿ 12 ਇੰਚ ਦੀ ਤੁਹਾਨੂੰ ਐਂਟਰਟੇਨਮੈਂਟ ਸਕਰੀਨ ਮਿਲ ਜਾਂਦੀ ਹੈ, ਜਿਹਦੇ ਵਿੱਚ ਤੁਹਾਨੂੰ ਮਿਊਜ਼ਿਕ, ਫੋਨ, ਨੈਵੀਗੇਸ਼ਨ ਵਗੈਰਾ ਮਿਲ ਜਾਂਦੀ ਹੈ, ਐਪਲ CarPlay ਤੇ ਐਂਡਰੋਇਡ ਆਟੋ ਤੇ ਉਹਦੇ ਨਾਲ ਅਲੈਕਸਾ ਵੀ ਮਿਲ ਜਾਂਦੀ ਹੈ। ਤੇ ਉਸ ਤੋਂ ਬਾਅਦ ਗੱਲ ਕਰੀਏ ਜੀ, ਕਾਰ ਦੇ ਵਿੱਚ ਤੁਹਾਨੂੰ ਮਿਲ ਜਾਏਗਾ ਜੀ 2 ਜ਼ੋਨ ਕਲਾਈਮੇਟ ਕੰਟਰੋਲ। ਉਸ ਤੋਂ ਬਾਅਦ ਡਰਾਈਵ ਮੋਡਸ ਤੁਸੀਂ ਦੇਖ ਸਕਦੇ ਹੋ ਜੀ, ਇੱਥੇ ਤੁਸੀਂ ਆਪਣੀ ਪਿਕਅਪ ਵਗੈਰਾ ਨੂੰ ਇਨਕਰੀਜ਼ ਕਰ ਸਕਦੇ ਹੋ। ਜ਼ੂਮ ਮੋਡ ਤੇ ਸਭ ਤੋਂ ਜ਼ਿਆਦਾ ਪਿਕਅਪ ਹੁੰਦੀ ਹੈ, ਜ਼ਿਪ ਮੋਡ ਤੇ ਲਾ ਲਓ ਤੁਸੀਂ ਇਕੋ ਮੋਡ ਹੋ ਗਿਆ। ਤੇ ਉਸ ਤੋਂ ਬਾਅਦ ਜੋ ਆ ਜ਼ੈਪ ਮੋਡ ਹੈ ਜੀ, ਆ ਤੁਸੀਂ ਕਹਿ ਸਕਦੇ ਹੋ ਕਿ ਇੱਕ ਤਰ੍ਹਾਂ ਦਾ ਸਿਟੀ ਮੋਡ ਹੋ ਗਿਆ। ਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਜੀ, ਉਸ ਤੋਂ ਬਾਅਦ ਆ ਆਟੋਮੈਟਿਕ ਗੇਅਰ ਟਰਾਂਸਮਿਸ਼ਨ ਇਹਦਾ ਰਹਿਣ ਵਾਲਾ। ਇੱਥੇ ਤੁਹਾਨੂੰ ਵਾਇਰਲੈਸ ਚਾਰਜਰ ਮਿਲ ਜਾਂਦਾ, ਨਾਲ ਹੀ USB, ਤੇ ਉਸ ਤੋਂ ਬਾਅਦ ਤੁਹਾਨੂੰ ਨਾਲ ਚਾਰਜਰ ਮਿਲ ਜਾਂਦਾ। ਤੇ ਉਸ ਤੋਂ ਬਾਅਦ ਤੁਹਾਨੂੰ ਟਰੈਕਸ਼ਨ ਕੰਟਰੋਲ ਆਫ the button ਮਿਲ ਜਾਂਦਾ, ਹੈਜ਼ਰਡ ਲਾਈਟਸ ਤੇ ਆਟੋਮੈਟਿਕ ਸਟਾਰਟ ਸਟਾਪ। ਜਦੋਂ ਵੀ ਕਾਰ ਤੁਸੀਂ ਮਤਲਬ ਲਾਈਟ ਵਗੈਰਾ ਤੇ ਖੜੀ ਹੈ ਜਾਂ ਟ੍ਰੈਫਿਕ 'ਚ ਖੜੀ ਹੈ ਤਾਂ ਕਾਰ ਦਾ ਇੰਜਨ ਆਪਣੇ ਆਪ ਬੰਦ ਹੋ ਜਾਂਦਾ ਤੇ ਜਦੋਂ ਤੁਸੀਂ ਰੇਸ ਦੱਬਦੇ ਹੋ ਤਾਂ ਆਪਣੇ ਆਪ ਔਨ ਹੋ ਜਾਂਦਾ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਜੀ ਕਾਰ ਦਾ ਲੈਦਰ ਕਾਫੀ ਪ੍ਰੀਮੀਅਮ ਲੁੱਕ ਦਿੰਦਾ ਕਾਰ ਨੂੰ। ਤੇ ਆਹ ਤੁਸੀਂ ਦੇਖ ਸਕਦੇ ਹੋ ਜੀ Scorpio N ਦੀ ਬੈਜਿੰਗ ਹੈ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਜੀ ਕਿ ਆਪਣਾ ਕਾਰ ਦੇ ਡਾਕੂਮੈਂਟਸ ਵਗੈਰਾ ਰੱਖਣ ਲਈ ਥੋੜੀ ਜਗ੍ਹਾ ਦਿੱਤੀ ਹੋਈ ਹੈ। ਤੇ ਓਵਰਆਲ ਵਿਊ ਕੁਝ ਇਸ ਤਰ੍ਹਾਂ ਦਾ ਹੈ ਜੀ ਕਾਕਪਿਟ ਦਾ, ਤੁਸੀਂ ਦੇਖ ਸਕਦੇ ਹੋ। ਆਹ ਸਟੀਅਰਿੰਗ ਰਹਿਣ ਵਾਲਾ ਹੈ ਜੀ। ਇੱਥੇ ਤੁਹਾਨੂੰ ਮਿਲ ਜਾਂਦਾ ਜੀ ਵੋਲਿਊਮ ਦਾ ਬਟਨ, ਟਰੈਕਸ ਅੱਗੇ ਪਿੱਛੇ ਕਰਨ ਦਾ, ਸੋਰਸ ਬਟਨ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਜੀ ਇੱਥੇ ਤੁਹਾਨੂੰ ਕਰੂਜ਼ ਕੰਟਰੋਲ ਦੀ ਆਪਸ਼ਨ ਵੀ ਮਿਲ ਜਾਂਦੀ ਹੈ। ਤੇ ਉਸ ਤੋਂ ਬਾਅਦ ਆਹ ਸਕਰੀਨ ਨੂੰ ਕੰਟਰੋਲ ਕਰਨ ਦੇ ਬਟਨ ਹੈ ਜੀ, ਆ ਤੁਸੀਂ ਦੇਖ ਸਕਦੇ ਹੋ ਸਕਰੀਨ ਨੂੰ ਇਸ ਤਰ੍ਹਾਂ ਤੁਸੀਂ ਕੰਟਰੋਲ ਕਰ ਸਕਦੇ ਹੋ ਕਿ ਕੁਝ ਵੀ ਤੁਸੀਂ ਚੈੱਕ ਕਰਨਾ ਹੋਏ, ਜਿੱਦਾਂ ਆ ਤੁਸੀਂ ਦੇਖ ਸਕਦੇ ਹੋ ਜੀ ਅਲਰਟ ਹਿਸਟਰੀ 'ਚ ਜਾਂ ਸੈਟਿੰਗਸ, ਨੈਵੀਗੇਸ਼ਨ ਤੁਹਾਨੂੰ ਸਕਰੀਨ ਦੇ ਵਿੱਚ ਵੀ ਮਿਲ ਜਾਂਦੀ ਹੈ। ਉਸ ਤੋਂ ਬਾਅਦ ਵਹੀਕਲ ਇਨਫੋ, ਤੇ ਆਪਾਂ ਜਦੋਂ ਵਹੀਕਲ ਇਨਫੋ ਦੇ ਵਿੱਚ ਜਾਵਾਂਗੇ ਤਾਂ ਤੁਸੀਂ ਦੇਖ ਸਕਦੇ ਹੋ ਜੀ ਕਿ ਤੁਹਾਨੂੰ ਟਾਇਰ ਪ੍ਰੈਸ਼ਰ ਵਗੈਰਾ, ਜਿੱਦਾਂ ਇਸ ਟਾਈਮ ਇੱਕ ਟਾਇਰ ਦੀ ਹਵਾ ਘੱਟ ਆ, ਉਹ ਤੁਹਾਨੂੰ ਸ਼ੋਅ ਕਰੇਗਾ। ਤੇ ਆਹ ਤੁਹਾਡਾ ਆਈਡਲ ਟਾਇਰ ਪ੍ਰੈਸ਼ਰ ਹੋਣਾ ਚਾਹੀਦਾ ਜੀ। ਉਸ ਤੋਂ ਬਾਅਦ ਕਿੰਨੀ ਪਾਵਰ ਐਂਡ ਟਾਰਕ, ਜੇ ਆਪਾਂ ਰੇਸ ਦੇਵਾਂਗੇ ਤਾਂ ਉਹਦੇ ਹਿਸਾਬ ਨਾਲ ਤੁਹਾਨੂੰ ਦੱਸੇਗਾ। ਤੇ ਉਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ ਉਸ ਤੋਂ ਇਲਾਵਾ ਅਸੀਂ ਇੱਧਰ ਜਾਵਾਂਗੇ, ਡਿਜੀਟਲ ਸਪੀਡ ਵਗੈਰਾ ਵੀ ਤੁਹਾਨੂੰ ਮਿਲ ਜਾਂਦੀ ਹੈ। ਜਿੱਦਾਂ ਦੇਖੋ ਜੀ, ਡਿਜੀਟਲ ਸਪੀਡ, ਇੱਥੇ ਤੁਹਾਨੂੰ ਸਪੀਡ ਸ਼ੋ ਕਰੇਗਾ ਤੇ ਉਸ ਤੋਂ ਬਾਅਦ ਫਿਊਲ ਇਨਫੋ ਵੀ ਤੁਹਾਨੂੰ ਦੇਵੇਗਾ ਕਿ ਤੁਹਾਡੇ ਕਿੰਨੇ ਕਿਲੋਮੀਟਰਸ ਵਗੈਰਾ ਪਏ ਆ ਜਾਂ ਕੀ ਹੈ। ਜਿੱਦਾਂ ਰੇਂਜ ਇਸ ਟਾਈਮ 58 ਕਿਲੋਮੀਟਰ ਵਗੈਰਾ ਦੀ ਹੈ, DEF level. ਤੇ ਉਸ ਤੋਂ ਬਾਅਦ ਜੇ ਆਪਾਂ ਇੱਥੇ ਜਾਈਏ ਤਾਂ ਤੁਹਾਨੂੰ ਅਲਰਟਸ ਦੇ ਵਿੱਚ ਵੀ ਦਿਖਾ ਦਿੰਨੇ ਆ ਜੀ ਕਿ ਕੀ ਇਸ ਟਾਈਮ ਵਾਰਨਿੰਗਸ ਕਾਰ ਸ਼ੋ ਕਰ ਰਹੀ ਹੈ। ਤਾਂ ਇਸ ਟਾਈਮ ਇੱਕ ਤਾਂ ਟਾਇਰ ਪ੍ਰੈਸ਼ਰ ਦੀ ਆ ਰਹੀ ਹੈ ਤੇ ਉਸ ਤੋਂ ਬਾਅਦ ਇੱਕ ਲੋ ਫਿਊਲ ਦੀ। ਉਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ ਜੀ, ਆਪਾਂ ਸਕਰੋਲ ਕਰ ਰਹੇ ਹਾਂ, ਕੋਈ ਵੀ ਹੋਰ ਵਾਰਨਿੰਗ ਨਹੀਂ ਹੈ ਕਾਰ ਦੇ ਵਿੱਚ, ਕਿਉਂਕਿ ਬੇਸਿਕਲੀ ਕਾਰ ਜੋ ਹੈ ਉਹ ਬਿਲਕੁਲ ਹੀ ਨਿਊ ਹੈ। ਤੇ ਆ ਤੁਸੀਂ ਦੇਖ ਸਕਦੇ ਹੋ ਜੀ, ਇਹ 2 ਲੀਟਰ ਦਾ ਇੰਜਨ ਰਹਿਣ ਵਾਲਾ ਹੈ ਜੀ ਇਹਦੇ ਵਿੱਚ। ਤੇ ਆ ਤੁਸੀਂ ਦੇਖ ਸਕਦੇ ਹੋ ਕਾਰ ਦਾ ਓਵਰਆਲ। ਤੇ ਇਸ ਤੋਂ ਬਾਅਦ ਤੁਸੀਂ ਇੱਥੇ ਵੀ ਦੇਖ ਸਕਦੇ ਹੋ, ਤੁਹਾਨੂੰ ਆਟੋ ਫੋਲਡ ਮਿਰਰ ਮਿਲ ਜਾਣਗੇ, ਆ ਤੁਸੀਂ ਦੇਖ ਸਕਦੇ ਹੋ ਜੀ। ਤੇ ਉਸ ਤੋਂ ਬਾਅਦ ਤੁਹਾਨੂੰ ਚਾਰੇ ਵਿੰਡੋਜ਼ ਆਟੋਮੈਟਿਕ ਮਿਲ ਜਾਂਦੀਆਂ, ਕਾਰ ਅਨਲੌਕ ਲੌਕ ਕਰਨ ਲਈ ਵਿੰਡੋ ਲੌਕ ਬਟਨ। ਤੇ ਉਸ ਤੋਂ ਬਾਅਦ ਇੱਥੋਂ ਤੁਸੀਂ ਆਪਣੇ ਕਾਰ ਦੇ ਉਹ ਕੰਟਰੋਲ ਕਰ ਸਕਦੇ ਹੋ, ਮਿਰਰ, ਸਾਈਡ ਮਿਰਰ ਵਗੈਰਾ, ਜਿਸ ਵੀ ਤਰ੍ਹਾਂ ਤੁਹਾਨੂੰ ਸੈੱਟ ਕਰਨੇ ਆਪਣੇ ਪਸੰਦ। ਤਾਂ ਇੱਥੇ ਤੁਹਾਨੂੰ ਮਿਲ ਜਾਣਗੇ ਦੋ ਕੱਪ ਹੋਲਡਰ ਤੇ ਉਸ ਤੋਂ ਬਾਅਦ ਇੱਥੇ ਤੁਹਾਨੂੰ ਮਿਲ ਜਾਂਦੀ ਜੀ ਸਟੋਰੇਜ। ਤੇ ਉਸ ਤੋਂ ਬਾਅਦ ਤੁਸੀਂ ਆਹ ਦੇਖ ਸਕਦੇ ਹੋ, ਤੁਹਾਨੂੰ ਪਿੱਲੋ ਵਗੈਰਾ ਜੋ ਛੋਟੀ ਮੋਟੀ ਐਕਸੈਸਰੀ ਹੁੰਦੀ ਹੈ ਨਾਲ, ਉਹ ਮਿਲੀ ਹੋਈ ਹੈ ਕਾਰ ਦੇ। ਆ ਕੁਛ ਇਸ ਤਰ੍ਹਾਂ ਦੀ ਸਨਰੂਫ ਰਹਿਣ ਵਾਲੀ ਹੈ ਜੀ ਕਾਰ ਦੀ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਕਾਰ ਨੂੰ ਤੁਹਾਨੂੰ ਡਰਾਈਵ ਕਰਕੇ ਦਿਖਾਵਾਂਗੇ। ਹੁਣ ਤੁਹਾਨੂੰ ਦਿਖਾਵਾਂਗੇ ਜੀ ਕਾਰ ਦਾ ਡਰਾਈਵਿੰਗ ਐਕਸਪੀਰੀਅੰਸ। ਇੱਥੋਂ ਆਪਾਂ ਕਰਾਂਗੇ ਜੀ ਗੇਅਰ ਡਰਾਈਵ ਤੇ। ਤੇ ਆ ਤੁਸੀਂ ਦੇਖ ਸਕਦੇ ਹੋ ਜੀ, ਕਾਰ ਮੂਵ ਕਰ ਰਹੀ ਹੈ। ਪਿਕਅਪ ਵਗੈਰਾ ਕਾਰ ਦੀ ਬਹੁਤ ਹੀ ਅੱਛੀ ਹੈ। ਇਹ ਹਜੇ ਆਪਾਂ ਇਕੋ ਮੋਡ ਤੇ ਰੱਖੀ ਹੈ। ਮਤਲਬ ਕਾਫੀ ਸਮੂਥ ਡਰਾਈਵ ਹੈ ਜੀ ਕਾਰ ਦੀ। ਮਤਲਬ ਜੋ ਤੁਸੀਂ ਇੱਕ ਨਵੀਂ ਕਾਰ ਤੋਂ ਐਕਸਪੈਕਟ ਕਰ ਸਕਦੇ ਹੋ, ਉਹੀ ਹੈ ਜੀ। ਮਤਲਬ ਇੱਕ ਹਿਸਾਬ ਦੀ ਤੁਸੀਂ ਕਾਰ ਸ਼ੋਰੂਮ ਤੋਂ ਹੀ ਖਰੀਦ ਰਹੇ ਹੋ। ਮਤਲਬ ਸਸਪੈਂਸ਼ਨ ਵਗੈਰਾ ਵੀ ਕਾਰ ਦਾ ਬਹੁਤ ਵਧੀਆ ਹੈ, ਮਤਲਬ ਕੋਈ ਆਵਾਜ਼ ਨਹੀਂ ਹੈ। ਜਿੱਦਾਂ ਸਪੀਡ ਬ੍ਰੇਕਰ ਤੇ ਆ ਤੁਸੀਂ ਸੁਣ ਸਕਦੇ ਹੋ ਜੀ, ਕੋਈ ਸਸਪੈਂਸ਼ਨ ਦੀ ਆਵਾਜ਼ ਨਹੀਂ ਹੈ, ਕੋਈ ਕੁਝ ਨਹੀਂ ਹੈ। 13,000 ਕਿਲੋਮੀਟਰ ਕਾਰ ਚੱਲੀ ਹੋਈ ਹੈ। ਤੇ ਜਿੱਦਾਂ ਕਾਰ ਦੀ ਵਿਜ਼ਿਬਿਲਟੀ ਵੀ ਬਹੁਤ ਹੀ ਵਧੀਆ ਹੈਗੀ ਹੈ, ਮਤਲਬ ਰੋਡ ਤੋਂ ਤੁਸੀਂ ਕਾਫੀ ਉੱਪਰ ਬੈਠਦੇ ਹੋ ਤੇ ਇਸ ਕਰਕੇ ਤੁਹਾਨੂੰ ਕਾਫੀ ਵਧੀਆ ਵਿਊ ਮਿਲਦਾ ਹੈ, ਤੁਸੀਂ ਦੇਖ ਸਕਦੇ ਹੋ। ਮਤਲਬ ਇਸ ਤਰ੍ਹਾਂ ਦਾ ਗਰਾਊਂਡ ਕਲੀਅਰੈਂਸ ਇਸ ਪ੍ਰਾਈਸ ਬਜਟ ਦੇ ਵਿੱਚ ਕਾਫੀ ਘੱਟ ਮਿਲਦਾ ਹੈ, ਤੁਸੀਂ ਦੇਖ ਸਕਦੇ ਹੋ।
ਤੁਸੀਂ ਕਾਰ ਦਾ ਇੰਜਨ ਵੀ ਦੇਖ ਸਕਦੇ ਹੋ ਜੀ, ਬਿਲਕੁਲ ਨਵਾਂ ਇੰਜਨ ਪਿਆ ਜੀ ਕਾਰ ਦਾ। ਤਾਂ ਇਸੇ ਤਰ੍ਹਾਂ ਹੀ ਜੀ ਇਹ ਰਹਿਣ ਵਾਲੀ ਹੈ ਜੀ 2025 model Scorpio N Z8 4x2 automatic, push button start, 13,000 kilometre ਚੱਲੀ, ਫਸਟ ਓਨਰ ਦੀ ਕਾਰ ਹੈ ਜੀ। ਲੋਕਲ ਜਲੰਧਰ ਦਾ ਨੰਬਰ ਹੈ। ਤੇ ਜੇ ਤੁਸੀਂ ਇਹ ਕਾਰ ਨੂੰ ਬਾਏ ਕਰਨਾ ਜੀ, ਤਾਂ ਆਹ ਨੰਬਰ ਤੁਹਾਨੂੰ ਦਿੱਤੇ ਹੋਏ ਨੇ ਤੇ ਉਸ ਤਰ੍ਹਾਂ ਸਕਰੀਨ ਦੇ ਉੱਤੇ ਵੀ ਨੰਬਰ ਦਿੱਤੇ ਹੋਏ ਨੇ, ਤੁਸੀਂ ਕੰਟੈਕਟ ਕਰ ਸਕਦੇ ਹੋ ਜੀ 2025 ਮਾਡਲ ਦੀ Scorpio N bye ਕਰਨ ਲਈ। 2025 ਮਾਡਲ ਮੈਨੂਫੈਕਚਰਿੰਗ, 25 ਮਾਡਲ ਰਜਿਸਟ੍ਰੇਸ਼ਨ।